ਇਹ ਘਟਨਾ ਹੋਈ ਹੈ ਜੀ ਚਾਰ ਤਰੀਕ ਦੀ ਸਾਢੇ ਛੇ ਵਜੇ ਦਸ ਬੰਦੇ ਆ ਕੇ ਘ- ਘਰੇ ਗੱਲ ਪੈ ਗਈ। ਗੱਲ ਹੋਈ ਸੀ ਆ ਜਿਹੜਾ ਬੂਥ ਲਾਇਆ ਸੀ ਕਾਂਗਰਸ ਦਾ ਜੀ ਬੂਹੇ ਦੇ ਅੱਗੇ, ਤੇ ਉਹਦੀ ਰੰਜਿਸ਼ 'ਚ ਇਹਨਾਂ ਨੇ ਚਾਰ ਤਰੀਕ ਨੂੰ ਆ ਕੇ ਬੰਦਿਆਂ ਨੇ ਸੱਟਾਂ ਮਾਰਤੀਆਂ। ਇੱਕ ਜੀ ਮਰ ਗਿਆ ਗੁਰਮੀਤ ਸਿੰਘ, ਗੁਰਮੀਤ ਰਾਮ, ਤੇ ਇੱਕ ਬੰਦਾ ਉਹ ਹਾਲਤ 'ਚ ਪਿਆ ਜੀ ਦਾਖਲ। ਹਾਂਜੀ। ਤੇ ਬੰਦੇ ਜੀ ਅਹ ਇੱਕ ਤਾਂ ਦੀਪਾ ਰਾਮ ਸਰਪੰਚ ਹੈ ਜੀ, ਮੌਜੂਦਾ ਸਰਪੰਚ ਹੈ ਜੀ। ਇੱਕ ਉਹਦਾ ਭਰਾ, ਦੋ ਦੋ ਭਰਾ, ਤਿੰਨ ਭਰਾ ਸੀਗੇ। ਇੱਕ ਇਹਦੇ ਚਾਚੇ ਦਾ ਮੁੰਡਾ ਸੀ ਬੂਟਾ, ਇੱਕ ਹੋਰ ਬੂਟਾ ਸੀ, ਉਹਦਾ ਨਾਮ ਸ਼ੰਕਰ ਵਾਲਾ, ਸ਼ੰਕਰ ਬੂਟਾ ਰਾਮ ਸੀ, ਤੇ ਇੱਕ ਗਗਨਦੀਪ ਸੀ, ਤੇ ਇੱਕ ਇੱਕ ਪਾਲ ਰਾਮ ਹੈਪੀ ਰਾਮ ਸੀ, ਇੱਕ ਇਹ ਦਸ ਬੰਦੇ ਸੀ ਸਾਰੇ। ਉਹ ਹਾਂ, ਇੱਕ ਸੰਦੀਪ ਸੀ ਕਾਲਾ ਮੈਂ। ਹਾਂਜੀ ਹਾਂਜੀ, ਬੂਥ ਦੀ ਰੰਜਿਸ਼ ਕਰਕੇ ਜੀ। ਕਿਉਂ ਲਾਇਆ ਜੀ? ਇਹ ਦੇਖੋ ਜੀ, ਇਹ ਹੋ ਸਕਦਾ ਐ ਹੀ ਜਿਵੇਂ ਇਹਨਾਂ ਨੇ ਘਰੇ ਆ ਕੇ ਮਾਰਿਆ, ਇਹ ਲੱਗਦਾ ਤਾਂ ਐਂ ਹੀ ਹੈ ਕਿ ਤਾਂ ਹੁਣ ਵੀ ਇਹਨਾਂ ਨੇ ਕਿਸੇ ਨੇ ਕਿਹਾ ਹੋਵੇ ਤਾਂ ਹੀ ਗੱਲ ਪਈ। ਇਹਦਾ ਨਹੀਂ ਕਹਿ ਸਕਦੇ ਹੱਥ ਦਾ ਅਸੀਂ ਕੁਛ। ਮੰਗ ਇਹੀ ਕਰਦੇ ਹਾਂ ਜੀ, ਉਹਨਾਂ ਦੇ ਬੰਦੇ ਜਿਹੜੇ ਆ, ਜਿਨ੍ਹਾਂ ਨੇ ਮਾਰਿਆ, ਅਰੈਸਟ ਹੋਏ ਜਾਣ ਜੀ। ਸਾਡੀ ਮੰਗ- ਹਾਂਜੀ ਹਾਂਜੀ, ਇਨਸਾਫ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੇ ਬੰਦੇ ਫੜੇ ਆ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਜਿਹੜੇ ਰਾਜਨੀਤਿਕ ਬੰਦੇ ਆ ਇਹ ਛੁਡਾਈ ਜਾਂਦੇ ਆ, ਇਹ ਮਿਹਰਬਾਨੀ ਕਰਕੇ ਨਾ ਛੁਡਾਉਣ ਜੀ।
ਹਾਂਜੀ, ਖੁੱਡੀਆਂ ਸਾਹਿਬ, ਸਾਡੇ ਨਗਰ ਦੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਰਾਜਨੀਤੀ ਤੁਸੀਂ ਨਾ ਕਰੋ, ਕਿ ਜਿਹੜਾ ਸਾਡਾ ਮੰਨ ਲਓ ਬੰਦੇ ਫੜੀਚੇ ਆ, ਇਹਨਾਂ ਬੰਦਿਆਂ ਨੂੰ ਛਡਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਠੀਕ ਹੈ, ਠੀਕ ਹੈ, ਜਿੰਨਾ ਚਿਰ ਅਸੀਂ ਤੁਹਾਨੂੰ ਸਰਕਾਰ ਬਣਾਈ ਹੈ ਤੁਹਾਡੀ, ਚਲੋ ਠੀਕ ਹੈ, ਤੁਹਾਡੇ ਨਾਲ ਚੱਲੇ ਅਸੀਂ, ਠੀਕ ਹੈ, ਅਸੀਂ ਹੁਣ ਕਾਂਗਰਸੀ ਵਰਕਰ ਹੈ, ਠੀਕ ਹੈ, ਤੁਸੀਂ ਆਪਦਾ ਜਿਹੜੀ ਕਾਨੂੰਨੀ ਕਾਰਵਾਈ ਇਹ ਕਰਵਾਓ, ਠੀਕ ਹੈ ਜੀ। ਇਹ ਰਾਜਨੀਤੀ ਬੰਦੇ ਜਿਹੜੇ ਆ, ਜਿਹੜਾ ਦਲੀਪ ਸਿੰਘ ਸਰਪੰਚ ਹੈ, ਇਹਨੂੰ ਮੰਨ ਲਓ ਵੀ ਤੁਸੀਂ ਛਡਾਉਣ ਦੀ ਕੋਸ਼ਿਸ਼ ਨਾ ਕਰਾਓ ਤੁਸੀਂ।
ਕਾਨੂੰਨ ਮੁਤਾਬਕ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਤੇ ਪੰਚਾਇਤ ਦਾ ਕੰਮ ਇਹ ਹੁੰਦਾ ਪਿੰਡ ਦਾ ਸੁਧਾਰ ਕਰਨਾ, ਇਹ ਨਹੀਂ ਉੱਠ ਕੇ ਵੀ ਬੰਦੇ ਮਾਰਨੇ ਸ਼ੁਰੂ ਕਰ ਦੇਣੇ ਆ। ਤੇ ਸਾਡੀ ਤਾਂ ਬਣ ਹੱਥ ਬੰਨ੍ਹ ਕੇ ਬੇਨਤੀ ਇਹੀ ਤੁਹਾਡੇ ਅੱਗੇ ਵੀ ਇਹ ਜਿਹੜੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਭਾਵੇਂ ਕੋਈ ਕਾਂਗਰਸੀ ਹੈ ਤੇ ਭਾਵੇਂ ਕੋਈ ਅਕਾਲੀ ਹੈ ਤੇ ਭਾਵੇਂ ਕੋਈ ਆਮ ਆਦਮੀ ਹੈ।
ਅੱਛਾ, ਅਸੀਂ ਜੀ ਮੋਟਰਸਾਈਕਲ ਤੇ ਜਾਂਦੇ ਪਏ ਹਾਂ ਜੀ, ਤੇ ਤੁਰੇ ਜਾਂਦੇ ਹਾਂ ਤੇ ਮੈਂ ਉਹਨੂੰ ਵਿਚਾਲੇ ਬਹਾਇਆ ਮੁੰਡੇ ਨੂੰ, ਤੇ ਜਾ ਕੇ ਤੇ ਜਦੋਂ ਐ ਨੇੜੇ ਹੋਣ ਲੱਗਿਆ, ਜਦੋਂ ਐ ਤੁਰ ਪਿਆ, ਜਿਵੇਂ ਆਹ ਗਾਫਲਾ ਖੜਾ ਹੈ ਐਂ ਹੀ ਖੜੇ ਤੇ ਜਾਂਦਿਆਂ ਬਸ ਨਾ ਮੈਨੂੰ ਤੇ ਮਗਰ ਪਾਸੇ ਸੁੱਟਤਾ ਤੇ ਬਚਾਈ ਪੈਣੇ ਬਸ ਅੰਤ ਹੀ ਕੋਈ ਨਹੀਂ ਆਇਆ, ਜਿਵੇਂ ਮੀਂਹ ਵਰਦਾ ਨਾ ਉਸ ਤਰ੍ਹਾਂ ਹੀ ਡਾਂਗਾ ਕਰਾਈ ਗਏ, ਪਤਾ ਹੀ ਕੋਈ ਨਹੀਂ ਲੱਗਾ। ਹੈਂ ਪੁਲਿਸ
ਹਾਂ ਜੀ,
ਉਹ ਨਾ ਜੀ, ਪੁਲਿਸ ਦਾ ਹੁਣ ਕੀ ਅਸੀਂ ਕਹਿ ਸਕਦੇ ਹਾਂ। ਹਾਂਜੀ।
ਇੱਕ ਦੋ ਬੰਦੇ ਹੀ ਕੀਤੇ ਆ ਜੀ, ਦੋ ਤਿੰਨ ਦਿਨ ਹੋ ਚੱਲੇ ਆ।
ਫੜ ਨਹੀਂ ਰਹੇ।
ਉਹਦੇ ਮੇਨ ਬੰਦੇ ਤਾਂ ਫੜੇ ਨਹੀਂ ਜੀ, ਮੇਨ ਬੰਦੇ ਆ ਜਿਹੜੇ ਉਹ ਫੜੇ ਨਹੀਂ ਗੇ, ਜਿਹੜੇ ਜਿਹੜਾ ਸਰਪੰਚ ਉਹਦਾ ਫਰਾਰ ਹੈ।
ਖੁਦ ਮਾਲਕ ਆ ਜਿਹੜਾ ਉਹਨੂੰ ਫੜ ਨਹੀਂ ਰਿਹਾ।
ਵੀ ਮੇਨ ਬੰਦੇ ਤਾਂ ਫੜੇ ਨਹੀਂ ਗੇ, ਜਿਹੜੇ ਉਹਨਾਂ ਪਰਾਂ ਦੇ ਬੰਦੇ ਸੀ ਨਾਂ ਲਿਖਾਏ ਉਹ ਫੜ ਲਏ। ਹੋ ਸਕਦਾ ਜੀ ਦਬਾਅ 'ਚ ਹੋਵੇ, ਕੋਈ ਵੱਡੀ ਗੱਲ ਨਹੀਂ ਗੀ, ਕਿ ਸਰਕਾਰ ਮੌਕੇ ਦੀ, ਉਹਨਾਂ ਦਾ ਸਰਪੰਚ ਆ ਮੌਕੇ ਦਾ ਉਹਨਾਂ ਦਾ, ਹੋ ਸਕਦਾ ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ, ਹੋ ਵੀ ਸਕਦਾ। ਹੁਣ ਇਹ ਬਜ਼ੁਰਗ ਬੰਦਾ ਸੀ, ਇਹਦੇ ਥੱਪੜ ਥੁੱਪੜ ਮਾਰਤੇ ਲੰਬੀ ਜਾ ਕੇ ਉਹਨਾਂ ਨੇ। ਹੁਣ ਤਿੰਨ ਬੰਦੇ, ਤਿੰਨਾਂ ਬੰਦਿਆਂ ਦੇ ਵਿੱਚ ਵੀਹ ਬੰਦੇ ਜਾ ਕੇ ਤਿੰਨਾਂ ਬੰਦਿਆਂ ਦਾ ਮੁਕਾਬਲਾ ਕਰ ਲੈਣਗੇ? ਇਹਨਾਂ ਨੂੰ ਜਾ ਕੇ ਉੱਥੇ ਹਸਪਤਾਲ ਦੇ ਬਾਹਰ ਅੱਗੇ ਇਹਨਾਂ ਨੂੰ ਸਿੱਟ ਲਿਆ ਜਾ ਕੇ। ਇੱਕ ਬੰਦਾ ਮਰਾਊ ਪਿਆ ਇਹਨਾਂ ਦਾ, ਇੱਕ ਮਾਰ ਕੇ ਘਰੇ ਸਿੱਟ ਛੱਡਿਆ। ਹੁਣ ਪੁਲਿਸਾਂ ਦੀ ਇਹ ਵੀ ਇਹਦਾ ਸੰਸਕਾਰ ਕਰੋ, ਸੰਸਕਾਰ ਬੰਦੇ ਅਰੈਸਟ ਕੀਤੇ ਨਹੀਂ, ਉਹਦਾ ਸੰਸਕਾਰ ਨਹੀਂ ਜੀ ਕਰਨਾ। ਉਹਦਾ ਇਹਨਾਂ ਦਾ ਕਹਿਣ ਦਾ ਭਾਵ ਵੀ ਬੰਦੇ ਫੜ ਲੈਣ ਤੇ ਸੰਸਕਾਰ ਹੋ ਜਾਊਗਾ, ਜੇ ਨਹੀਂ ਫੜਦੇ ਤਾਂ ਫਿਰ ਇਹਨਾਂ ਦਾ ਕਹਿਣ ਦਾ ਭਾਵ ਇਹ ਥਾਣੇ ਲਿਜਾਵਾਂਗੇ।
ਥਾਣੇ ਥਾਣੇ ਲੈ ਕੇ ਧਰਨਾ ਲਾ, ਥਾਣਾ ਇਹ ਜਾ ਲੈ ਕੇ ਜਾਵੇ, ਧਰਨਾ ਲਾਵਾਂਗੇ। ਹਾਂਜੀ, ਤੇ ਬੰਦੇ ਤਿੰਨ ਫੜ ਜੀ, ਇੱਕ ਛੱਡਤਾ ਬੰਦਾ, ਉਹ ਕਾਹਦੇ ਖਾਤਰ ਛੱਡਿਆ ਨਾ? ਉਹ ਸਾਨੂੰ ਜਵਾਬ ਦੇ ਨਾ, ਉਹ ਕਿਹੜੀ ਖਾਤਰ ਛੱਡਿਆ? ਇਹ ਕੱਲ ਨੂੰ ਅੱਜ ਇਹ ਇੱਕ ਘਰ ਦਾ ਗਰੀਬ ਨਾਲ ਹੋ ਗਈ, ਸਾਡੇ ਕੱਲ ਨੂੰ ਸਾਡੇ ਨਾਲ ਹੋਊਗੀ। ਹੈ ਸਰਪੰਚ ਬਣਾਉਂਦੇ ਕਾਹਦੇ ਖਾਤਰ ਤੁਸੀਂ ਇਹ ਦੱਸੋ ਮੈਨੂੰ, ਸਰਪੰਚ ਬਣਾਉਂਦੇ ਕਾਹਦੇ ਖਾਤਰ? ਆਹੋ, ਸਰਪੰਚ ਖੁਦ ਕਰਨਾ ਪਿਆ, ਕੋਈ ਮੇਰੇ ਰੰਗਾ ਚੱਲੂ ਉਹਦੇ ਤੇ ਜਾ ਕੇ ਮਾਰੇ। ਹੈ ਸਰਪੰਚ ਖੁਦ ਉਹ ਕਰ ਰਿਹਾ ਕੰਮ ਕਰ।
ਪਿੰਡ ਦਾ ਮੋਹਤਬਰ ਬੰਦਾ ਇਹ ਕੰਮ ਕਰ।
ਹਾਂ, ਆਹੀ ਕਰ ਰਿਹਾ। ਹੁਣ ਸਾਡੇ ਪਿੰਡ ਦੇ ਹੈਗੇ ਜ਼ਿਮੀਂਦਾਰ ਹੈਗੇ, ਉਹਨਾਂ ਪੰਦਰਾਂ ਸੌ ਵੀਹ ਸਾਲ ਰਹੇ ਆ, ਉਹਨਾਂ ਨੇ ਤਾਂ ਕਿਸੇ ਨੇ ਨਹੀਂ ਕੀਤੀ। ਕੱਲ੍ਹ ਦਾ ਫੈਸਲਾ ਕਰਾਉਂਦੇ, ਇਹ ਫੈਸਲਾ ਥੋੜ੍ਹਾ ਕਰਦਾ, ਇਹ ਫੈਸਲਾ ਕੀਤਾ ਨੇ।